ਹਾਂਜੀ ਬਈ, ਕੀ ਹਾਲ ਚਾਲ ਆ ਸਾਰਿਆਂ ਦੇ? ਆਸ ਕਰਦਾ ਵੀ ਸਾਰੇ ਭਰਾਵਾਂ ਦੇ ਹਾਲ ਚਾਲ ਵਧੀਆ ਹੋਣਗੇ। ਤੇ ਆਹ ਦੇਖੋ ਜੀ ਖੰਜੂਰਾਂ ਪਿੰਡ ਦੇ ਵਿੱਚ, ਇੱਧਰ ਆ ਗਈ ਸਰਕਾਰੀ I T I, ਲੰਘ ਚੱਲੇ ਆ ਜਿਹੜੀ ਆਪਾਂ। ਤੇ ਇਹ ਪਿੰਡ ਹੈ ਜੀ ਆਪਣੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਦਾ ਪਿੰਡ ਹੈ ਪਿੰਡ ਬਾਦਲ। ਪਹਿਲਾਂ ਪਿੰਡ ਦੇ ਵਿੱਚ ਤੁਸੀਂ ਆਹ ਦਰਖਤ ਦੇਖੋ, ਖੰਜੂਰਾਂ ਲੱਗੀਆਂ ਹੋਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਸਾਰੇ ਪਿੰਡ ਡਬਲ ਰੋਡ ਆਉਂਦਾ, ਜਿਹੜੀਆਂ ਵੀ ਸੜਕਾਂ ਆਉਂਦੀਆਂ ਡਬਲ ਰੋਡ ਆਉਂਦੀਆਂ ਨੇ ਹੈ ਨਾ ਪਿੰਡ ਦੇ ਵਿੱਚ। ਅਤੇ ਦੇਖੋ ਹੈ ਨਾ ਇੱਧਰ ਆਹ ਜਿਹੜੀ ਚਾਰ ਦੀਵਾਰੀ ਇੱਧਰ ਸ਼ੁਰੂ ਹੋਣ ਵਾਲੀ ਹੈ, ਇਹ ਹੈ ਜੀ ਬਾਦਲ ਦੇ ਘਰ ਦੀ ਆਪਦੀ। ਦੇਖੋ ਆਲੇ ਦੁਆਲੇ ਕੰਡਿਆਂ ਵਾਲੀ ਤਾਰ ਲੱਗੀ ਹੋਈ ਹੈ, ਤੁਹਾਨੂੰ ਦਿਖਾਵਾਂ। ਪ੍ਰੋਪਰ ਵੱਡੀ ਕੰਧ ਹੈ, ਜਿਵੇਂ ਆਪਣੇ ਜੇਲ੍ਹਾਂ ਦੀਆਂ ਕੰਧਾਂ ਨਹੀਂ ਹੁੰਦੀਆਂ, ਐਵੇਂ ਵੱਡੀਆਂ ਕੰਧਾਂ ਨੇ। ਅਤੇ ਇਹਦਾ ਇੱਥੇ ਆ ਗਿਆ ਜੀ ਆ ਗੇਟ। ਜ਼ਿਆਦਾਤਰ ਜਿਹੜੇ ਭਾਈ ਗਏ ਹੋਣਗੇ ਉਹਨਾਂ ਨੇ ਦੇਖਿਆ ਵੀ ਹੋਊ। ਦੇਖੋ ਇਹ ਹੈ ਜੀ ਬਾਦਲਾਂ ਦਾ ਘਰ ਹੈ ਨਾ। ਪੂਰਾ ਇੱਕ ਨੰਬਰ ਮਾਹੌਲ ਬਣਾ ਰੱਖਿਆ ਮਾਂ ਦੇ ਸ਼ੇਰਾਂ ਨੇ। ਤੁਹਾਨੂੰ ਅੱਗੇ ਵੀ ਦਿਖਾਉਣੇ ਆ ਜਾ ਕੇ। ਦੇਖੋ ਸੜਕਾਂ ਦੇ ਆਲੇ ਦੁਆਲੇ ਖੰਜੂਰਾਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ, ਬਹੁਤ ਵਧੀਆ। ਮਤਲਬ ਪਿੰਡ ਦੇ ਆਲੇ ਦੁਆਲੇ ਘੁੰਮਿਆ, ਮੈਂ ਕਿਹਾ ਯਾਰ ਦੇਖਦੇ ਹਾਂ ਵੀ ਕਿੱਡਾ ਕੁ ਹੈ ਨਾ ਸਿਸਟਮ ਆ। ਇਹ ਸਾਰਾ ਬਾਦਲਾਂ ਦੀ ਹੈ ਜੀ। ਇੱਧਰ ਆ ਆ ਗਿਆ ਜੀ ਆਪਣਾ ਸਟੇਡੀਅਮ। ਇੱਥੇ ਤੁਹਾਡੀ ਯਾਦ ਹੋਵੇ, ਇੱਥੇ ਵਰਲਡ ਕੱਪ ਕਰਾਈ ਤੀ ਜਿਹੜੇ ਬਾਦਲਾਂ ਨੇ, ਉਹਨਾਂ ਦਾ ਫਾਈਨਲ ਇੱਥੇ ਹੁੰਦਾ ਸੀ, ਬਾਦਲ ਦੇ ਆਪਦੇ ਪਿੰਡ ਦੇ ਵਿੱਚ ਹੁੰਦਾ ਸੀ, ਆਹ ਸਟੇਡੀਅਮ ਦੇ ਵਿੱਚ। ਜਿਹੜੇ ਪਰਲ ਵਰਲਡ ਕਬੱਡੀ ਕੱਪ ਹੋਈ ਤੀ, ਆਹ ਸਟੇਡੀਅਮ ਦੇ ਵਿੱਚ ਹੋਈ ਤੀ ਬਾਈ ਉਹ। ਦੇਖੋ ਲਾਈਟਾਂ ਲੂਟਾਂ ਦਾ ਪੂਰਾ ਪ੍ਰਬੰਧ, ਮੈਂ ਕਹਿਣਾ ਕੋਈ ਘਾਟ ਹੀ ਨਹੀਂ ਹੈਗੀ ਯਾਰ ਹੈ ਨਾ। ਰਾਜ ਤਾਂ ਕਰਿਆ ਬੰਦੇ ਨੇ, ਪਰ ਪਿੰਡ ਦੇ ਆਪਦੇ ਸੰਡ ਕੱਢੇ ਪਏ ਨੇ। ਇੱਕ ਤੁਸੀਂ ਆਹ ਸਤੌਜ ਪਿੰਡ ਜਾ ਕੇ ਦੇਖ ਲਿਓ ਹੈ ਨਾ, ਕਈਆਂ ਜਿਹਾ ਪਿੰਡ ਹੈ। ਅਤੇ ਦੇਖੋ ਆਹ ਸਾਰਾ ਸਰਕਾਰੀ ਹਸਪਤਾਲ, ਏ ਟੂ ਜ਼ੈਡ ਸਹੂਲਤ ਆ ਯਾਰ ਇਹਨਾਂ ਦੇ ਪਿੰਡ ਦੇ ਵਿੱਚ ਹੈ ਨਾ। ਬੰਦਿਆਂ ਨੇ ਬਠਿੰਡੇ ਜ਼ਿਲ੍ਹੇ ਨੂੰ ਚੰਡੀਗੜ੍ਹ ਦੇ ਬਰਾਬਰ ਦਾ ਦਰਜਾ ਦਵਾ ਤਾ ਤੀ ਦੇਖੋ ਹੈ ਨਾ ਬਈ। ਆਹ ਬਾਦਲਾਂ ਦੇ ਖੇਤ ਨੇ, ਆਹ ਪਤਾ ਨਹੀਂ ਕੀ ਲਾਇਆ ਹੋਇਆ ਇਹਨਾਂ ਦਾ ਜੁਗਾੜਮੈਂਟ। ਮਾਂ ਦੇ ਸ਼ੇਰਾਂ ਨੇ ਝੰਡੀਆਂ ਝੁੰਡੀਆਂ ਵੀ ਖੇਤਾਂ ਵਿੱਚ ਆਈ ਮਤਲਬ ਕਿ ਲਾ ਰੱਖੀਆਂ ਨੇ, ਵੋਟਾਂ ਮੌਕੇ ਦੀਆਂ ਹਜੇ ਲਹੀਆਂ ਲੁਹੀਆਂ ਨਾ। ਸਾਰੇ ਖੇਤ ਨੇ ਜਿਹੜੇ ਇਹ ਬਾਦਲਾਂ ਦੇ ਨੇ। ਸੁਣਨ 'ਚ ਆਇਆ ਤੇ ਥੋੜ੍ਹਾ ਮੋਟਾ ਆਪਾਂ ਨੇ ਪਤਾ ਵੀ ਕੀਤਾ ਤੀ, ਕਹਿੰਦੇ ਬਈ ਇਹ ਬਾਦਲਾਂ ਦੇ ਖੇਤ ਨੇ। ਅੱਗੇ ਵੀ ਬਾਗ ਬੂਗ ਕਈ ਨੇ ਇਹਨਾਂ ਦੇ। ਆਹ ਦੇਖੋ ਇਹ ਸਾਰਾ ਜੁਗਾੜ ਬਾਦਲਾਂ ਦੀ, ਡਬਲ ਰੋਡ ਜਾਂਦਾ, ਜਿਵੇਂ ਆਪਣੇ ਬਾਈਪਾਸ ਨੇ ਵੱਡੇ ਐਵੇਂ ਹੈ ਨਾ, ਇੱਕ ਰੋਡ ਜਾਣ ਨੂੰ, ਇੱਕ ਆਉਣ ਨੂੰ ਪਿੰਡ ਨੂੰ ਸਪੈਸ਼ਲ। ਇਹ ਸਾਰਾ ਬਾਦਲਾਂ ਦਾ ਬਈ ਇਹ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਹੈ ਨਾ। ਐਵੇਂ ਮੈਂ ਕਿਹਾ ਚੱਲ ਦੇਖਦੇ ਹਾਂ ਵੀ ਬਾਦਲਾਂ ਦਾ ਪ੍ਰੋਗਰਾਮ ਹੈ ਨਾ। ਇੱਧਰ ਅੱਜ ਸਾਡਾ ਥੋੜ੍ਹਾ ਜਿਹਾ ਗੇੜਾ ਤੀ ਵੀ ਕਈਆਂ ਜਿਹਾ ਮਾਹੌਲ ਆ ਬਾਦਲ ਪਿੰਡ ਦਾ। ਆਹ ਦੇਖੋ ਆਹ ਬਾਗ ਆ ਗਏ ਜੀ, ਇਹ ਵੀ ਬਾਦਲਾਂ ਦੇ ਨੇ।
ਹਨਾ, ਕੀਨੂਆਂ ਦਾ ਬਾਗ ਹੈ ਇਹ, ਇਹ ਸਾਰਾ ਉਹਨਾਂ ਦੀ ਹੈ। ਇੱਥੇ ਐਂ ਸੁਣਿਆ ਮੈਂ, ਕਹਿੰਦੇ ਵੀ ਇੱਥੇ ਇੱਕ ਨਹਿਰ, ਪਤਾ ਨਹੀਂ ਸੂਆ ਆਉਂਦਾ, ਪਤਾ ਨਹੀਂ ਨਹਿਰ ਨਹਿਰ ਆਉਂਦੀ ਹੈ, ਉਹ ਕਹਿੰਦੇ ਬਾਦਲਾਂ ਦੇ ਖੇਤ ਦੇ ਵਿੱਚ ਜਾ ਕੇ ਖਤਮ ਹੀ ਹੋ ਜਾਂਦੀ ਹੈ, ਅੱਗੇ ਨਹੀਂ ਜਾਂਦੀ ਗੀ। ਜੇ ਵੀਡੀਓ ਵਧੀਆ ਲੱਗੀ ਬਈ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।